ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ, ਕਿੱਦਾਂ ਠੀਕ ਹੋਵੋਗੇ? ਤੇ ਨਵੇਂ ਬਲੌਗ ਦੀ ਕਰਤੀ ਆਪਾਂ ਸਟਾਰਟਿੰਗ। ਤੇ ਅੱਜ ਦਾ ਬਲੌਗ ਹੈਗਾ ਵਾ, ਮੋਟਾ ਟੈਟੂ ਪਵਾਉਣ ਆਇਆ ਹੋਇਆ ਵਾ ਇੱਥੇ ਨਾਲ ਦੀ ਦੁਕਾਨ ਤੇ, ਸਾਡੇ ਘਰਾਂ ਦੇ ਲਾਗੇ ਹੀ। ਉਹਨੇ ਫੋਨ ਕੀਤਾ, ਕਹਿੰਦਾ ਆ ਜਾ, ਮੈਂ ਟੈਟੂ ਬਣਾਉਣ ਲੱਗਾ। ਉਹਦੇ ਕੋਲ ਆਪਾਂ ਜਾਂਦੇ ਪਏ ਆ। ਲੰਮਾ ਪਿਆ ਸੀ ਭੈਣ, ਬੜਾ ਸੋਹਣਾ ਲੰਮਾ ਪਿਆ ਸੀ। ਫੋਨ ਕੀਤਾ, ਆਇਆ, ਟੈਟੂ ਬਣਾਉਣ ਲੱਗਾ ਮੈਂ। ਜਾ ਕੇ ਮਿਲਦੇ ਆ। ਲਓ ਮਿੱਤਰੋ, ਟੈਟੂ ਬਣਾਉਣ ਆਇਆ ਮੋਟਾ, ਟੈਟੂ ਬਣਾਉਣ ਆਇਆ।
ਜੇ ਕੋਈ ਬੰਦਾ ਸ਼ੀਸ਼ੇ ਲੋਕ 'ਚ ਕੰਮ ਕਰਨ ਲੱਗ ਪਿਆ ਵਾ, ਉਹਨੇ ਆਪਣਾ ਕੁਛ ਨਾ ਕੁਛ ਤਾਂ ਕਰਨਾ, ਉਹਨੇ ਹੱਥ ਖਿਲਾ ਦੇਣਾ ਉਹਦੇ।
ਟੈਟੂ ਬਣਾਉਣ ਲੱਗਾ। ਕਿਹੜਾ ਬਣਾਉਣ ਲੱਗਾ? ਦੇਖੋ,
ਫੇਰ ਤੁਸੀਂ ਕਹੋਗੇ ਯਾਰ ਫੇਡ ਹੋ ਗਿਆ, ਉਹਨੇ ਕਹਿਣਾ ਅੱਜ ਭਾਜੀ ਮੈਂ ਕਰ ਲਿਆ।
ਪਤਾ ਲੱਗਣਾ ਜਦੋਂ ਪਈ ਸੂਈ ਅੰਦਰ।
ਉਹਨੇ ਆਪਣੇ ਸਟੂਡੈਂਟ ਦੇ ਤਾਂ ਹੱਥ ਖਿਲਾਤੇ ਨਾ, ਇਦਾਂ ਹੁੰਦਾ ਜੇ ਪਿੱਛੇ ਕੋਈ।
ਇਹਦੇ ਚਾਚਾ ਜੀ ਦੀਪੂ ਦੇ। ਐ ਟੈਟੂ ਬਣਾਉਣ ਲੱਗਾ, ਚਾਚਾ ਲੱਗਾ ਬਣਾਉਣ ਤੇਰਾ ਹੈ।
ਉਸ ਤੋਂ ਬਾਅਦ
ਬਾਹ ਕਲਰ ਹੋਣੀ ਆ। ਸੂਈਆਂ ਜਾਣੀਆਂ ਅੰਦਰ, ਆ ਸੂਈਆਂ ਜਾਣੀਆਂ ਅੰਦਰ, ਦੇਖ ਲੈ ਚੰਗੀ ਤਰ੍ਹਾਂ।
ਦਿਖਾਈ ਯਾਰ, ਉਹ ਜ਼ਿਆਦਾ ਆ ਯਾਰ ਇਹ ਤਾਂ।
ਆ ਸੂਈਆਂ ਜਾਣੀਆਂ ਅੰਦਰ, ਪਤਾ ਲੱਗੂ। ਓਏ ਮਿੱਤਰੋ, ਟੈਟੂ ਚੱਲਣ ਦੇ ਆ ਦੀਪੂ ਦੇ। ਤੇ ਇੱਧਰ ਭਾਜੀ ਸਾਡੇ ਸੁੱਖ ਭਾਜੀ, ਸਕਿਨ ਟੈਟੂਸ ਵਾਲੇ,
Art in skin tattoos ਭਾਜੀ।
art in ਸੱਚ। ਇਹਦਾ ਟੈਟੂ ਚੱਲਣ ਦਾ ਦੀਪੂ ਦੇ। ਦੀਪੂ, ਕਿੱਦਾਂ ਦੀ ਫੀਲਿੰਗ ਆ ਰਹੀ ਹੈ? ਗੁੱਡ ਫੀਲਿੰਗ ਆ?
ਪੂਰੀ।
ਰਾੜ ਨਿਕਲਦੇ?
ਨਹੀਂ।
ਕੱਢ ਦਿੰਨੇ ਆ, ਕੱਢ ਦਿੰਨੇ ਆ।
ਠੀਕ ਆ।
ਇੱਧਰ ਟੈਟੂ ਚੱਲਣ ਦਿਆ ਵਾ ਦੀਪੂ ਦਾ। ਹੋਰ ਸੁੱਖ ਭਾਜੀ, ਕੀ ਕਹਿਣਾ ਚਾਹੋਗੇ ਤੁਸੀਂ?
ਬਸ ਭਾਈ ਕੰਮ ਕਰ ਰਹੇ ਆ। ਭਾਈ ਤੋਂ ਪੁੱਛੋ ਭਾਈ ਕੀ ਕਹਿਣਾ ਚਾਹੂਗਾ।
ਦੱਸੋ ਭਾਜੀ। ਹੈ ਦੀਪੂ ਭਾਜੀ, ਕਿੱਦਾਂ ਵਧੀਆ ਬਣਾਉਂਦੇ ਟੈਟੂ?
ਹਾਂਜੀ। ਹਾਂਜੀ, ਪੂਰੇ।
ਪੂਰੇ। ਚਾਹ ਪਾਣੀ ਪੁੱਛਿਆ ਭਾਜੀ ਨੇ?
ਹਜੇ ਤਾਂ ਹੋਣਗੇ।
ਚਾਹ ਪਾਣੀ ਪੁੱਛਿਆ ਪੂਰਾ ਪੂਰਾ ਐਨ ਕੀਤਾ ਮਾਨ ਤਾਨ ਡਿਸਕਾਊਂਟ।
ਹਾਂ, ਪੂਰਾ।
ਕਿਹੜਾ ਕਹਿੰਦਾ ਟੈਲਾਂ ਨਹੀਂ ਟੁੱਟਦੀਆਂ, ਟੈਲਾਂ ਨਹੀਂ ਟੁੱਟਦੀਆਂ। ਆਹ ਦੇਖੋ ਭਾਈ ਤੋੜ ਕੇ ਦਿਖਾਉਣੇ ਟੈਲਾਂ।
ਉਹ ਸਾਰਾ ਸਾਡਾ ਤਾਂ ਕੰਮ ਹੀ ਟੈਟੂਆਂ ਦਾ ਹੈ।
ਉਹ ਗਲਤੀ ਨਾਲ ਆ ਗਿਆ, ਨਾਲ ਦੀ ਦੁਕਾਨ ਬੰਦ ਆ ਹਨਾ। ਹਾਂਜੀ, ਬੈਠੋ ਅੱਜ 7-8 ਵਜੇ ਤੱਕ ਇੱਥੇ ਆਰਾਮ ਨਾਲ। ਅੱਜ ਟਾਈਮ ਇੰਨਾ ਟਾਈਮ ਹੋਣਾ ਹੀ ਆ, ਦੇਖ ਲਈ 7-8 ਵੱਜੂਗੇ।
ਨਾ, ਪਹਿਲੀ ਹੋ ਜਾਣਾ।
ਮੈਂ ਕਿਹਾ ਵੀਡੀਓ ਬਣਾਵਾਂਗੇ ਤੇਰੀ ਇੱਥੇ। ਲੱਗ ਜੂ ਟਾਈਮ ਹਜੇ 2-3 ਘੰਟੇ ਹਜੇ ਪਾਰ ਹੀ ਆ।
ਹੂੰ।
ਚਾਚਾ ਜੀ ਕਹਾਂ ਗਏ ਤੁਹਾਰੇ? ਚਾਚਾ ਘਰੇ ਬਣਾ ਲਿਆ ਚਾਚੇ ਨੇ ਟੈਟੂ ਹੁਣ।
ਘਰੇ ਘਰੇ।
ਹਾਂਜੀ, ਕੀ ਕਹਿਣਾ ਚਾਹੁੰਦਾ ਦੀਪੂ? ਇਹ ਤਣੀ ਤਣੀ ਉਸਤਾਦ ਸਾਡੇ।
ਮੈਂ ਤਾਂ ਆਪ ਬਣਾਉਣਾ ਯਾਰ, ਮੈਂ ਵੇਟਿੰਗ 'ਚ ਆਇਆ।
ਕੀ ਲਿਖਾਉਣਾ, ਕੀ ਲਿਖਾਉਣਾ, ਕੀ ਲਿਖਾਉਣਾ?
ਹੈ ਆਹ ਲਿਖਾ
ਨਹੀਂ ਨਹੀਂ ਲਿਖਾਉਣੀ ਮਾਨ ਵਾਲੀ ਬਾਂਹ, ਮਾਨ ਵਾਲੀ ਬਾਂਹ ਹੈਗੀ ਆ ਇਹ।
ਮਾਨ।
ਇਹ ਮਾਨ ਵਾਲੀ ਬਾਂਹ ਹੈਗੀ ਆ।
ਦੇਖੀ, ਇੱਥੇ ਲਿਖਿਆ ਹੋਊਗਾ, ਚਾਹੇ ਪੈਨ ਨਾਲ ਨਾ ਲਿਖਾਵਾਂ।
ਉਹ ਤੇਰੀ ਇੱਛਾ, ਤੂੰ ਉਹ ਵੀ ਕਰ ਸਕਦਾ ਹਨਾ ਦੀਪੂ?
ਠੀਕ ਆ, ਸਹਾਰ ਲੈਣਾ ਯਾਰ।
ਦੀਪੂ ਆ ਸ਼ੇਰ ਬਣਾਉਣ ਡਿਆ। ਇਹਨੂੰ ਮੈਂ ਪਹਿਲਾਂ ਕਿਹਾ ਸੀ, ਮੈਂ ਕਿਹਾ ਬਿੱਲੀ ਬਣਾ ਲਾ, ਬਿੱਲੀ ਤੋਂ ਗਾਂਹ ਸ਼ੇਰ ਤੇ ਜਾਣਾ ਸੀ।
ਕੋਈ ਨਾ।
ਹਜੇ ਪੰਜਾਬੀ ਬਣਾਉਣਾ ਹਨਾ।
ਗਿਆਨੀ।
ਲੱਗਾ ਹੋਇਆ ਦੀਪੂ, ਟੈਟੂ ਚੱਲ ਰਿਹਾ ਹੈ ਮੁੰਡੇ ਦਾ, ਕਹਿੰਦੇ ਟੈਟੂ ਚੱਲ ਰਿਹਾ ਹੈ। ਹਾਂਜੀ, ਵਿਜ਼ਿਟ ਕਰੋ ਹਨਾ ਇੱਧਰ ਆਂਡਿਆਂ ਨੂੰ। ਟੈਟੂ ਚੱਲਣ ਡਿਆ ਇੱਧਰ। ਦੀਪੂ ਦੇ ਚਾਚਾ ਜੀ, ਚਾਚਾ ਜੀ ਦੱਸੋ ਕੁਛ।
ਬਹੁਤ ਵਧੀਆ, ਬਹੁਤ ਵਧੀਆ ਭਰਾਵਾ। ਟੈਟੂ ਬਣਾਉਣਾ ਆ, ਪਹਿਲਾਂ ਕੋਈ ਚੀਜ਼ ਖਾ ਲਿਓ, ਕੋਈ ਜਿੱਦਾਂ ਵੀ ਚੀਜ਼, ਗਲਤ ਚੀਜ਼ ਨਹੀਂ, ਮਤਲਬ
ਸਮਝ ਲਓ ਤੁਸੀਂ।
ਤੁਸੀਂ ਸਮਝ ਸਕਦੇ ਮੈਂ ਕੀ ਕਹਿ ਰਿਹਾ।
ਤੇ ਆਂਡੇ ਉਂਡਿਆਂ ਦਾ ਦੱਸ ਦਿਆ ਕਰੋ।
ਆਂਡੇ ਉਂਡੇ ਵਧੀਆ ਆਪਣੇ ਕੋਲ ਹੁਣ ਬਾਬੇ 500 ਦੀ ਟਰੇ ਕਰਤੀ ਆ, 300 ਵਾਲਾ ਸੰਪਰਕ ਨਾ ਕਰੇ।
ਨੰਬਰ ਵੀ ਦੱਸ ਦਿਓ।
ਨੰਬਰ ਆਪਣਾ ਹੈਗਾ ਬਾਬੇ 9872626565।
ਫੋਨ ਕਰ ਲਿਓ ਜੇ।
ਦੇਸੀ ਆਂਡਾ, ਪਿਓਰ ਆਂਡਾ, ਆਪਾਂ ਵਧੀਆ ਆਂਡਾ ਬਾਬੇ ਦੇਈਦਾ ਐਨ। ਆਪਾਂ ਨਹੀਂ ਦੇਈਦਾ ਦਿੰਦੀਆਂ ਮੁਰਗੀਆਂ ਆ, ਪਰ ਪਿਓਰ ਆਂਡਾ ਆਪਾਂ ਰੱਖਿਆ।
ਤੇ ਬਾਕੀ ਅਮਰੂਦ ਵੀ ਹੁੰਦੇ ਆ।
ਅਮਰੂਦ ਵੀ ਹੁੰਦੇ ਬਾਬੇ, ਆਪਾਂ ਫਿਰ ਠੇਕੇ ਦੇ ਦਿੱਤਾ ਬਾਗ। ਐਤਕੀ ਨਾ ਸੰਪਰਕ ਕਰਿਓ, ਅਗਲੇ ਸਾਲ ਕਰਿਓ, ਅਗਲੇ ਸਾਲ ਵੀ ਨਾ ਕਰਿਓ, ਅਗਲੇ ਤੋਂ ਅਗਲੇ ਸਾਲ ਕਰਿਓ, ਮਤਲਬ 29 ਚ ਕਰਿਓ ਬਾਬਿਓ। ਹਾਂ, 29 ਚ ਦੇਵਾਂਗੇ ਤੁਹਾਨੂੰ ਅਮਰੂਦ ਵਧੀਆ। ਇੱਕ ਬਾਗ ਆਪਣਾ ਹੋਰ ਲੱਗ ਰਿਹਾ ਆ, ਉਹ ਵੀ ਅਸੀਂ ਕੱਲ੍ਹ ਨੂੰ ਬਸ ਉਹਦਾ ਕੰਮ ਕਰ ਦੇਣਾ।
ਹਾਂਜੀ, ਟੈਟੂ ਦਾ ਕੰਮ ਚੱਲਣ ਡਿਆ ਦੀਪੂ ਦਾ, ਤੇ ਮੈਂ ਮਾੜਾ ਜਿਹਾ ਖੁੱਲ੍ਹੇ ਆਇਆ ਸੀ। ਤੇ ਇੱਧਰ ਵਿਊ ਚੈੱਕ ਕਰੋ ਬਾਬਿਓ, ਇੱਧਰ ਵਿਊ, ਕਿਆ ਬਾਤ ਹੈ। ਇੱਧਰ ਧਨੀਆ ਲੱਗਾ ਮੋਟਰਸਾਈਕਲ ਚਲਾਉਣ।
ਵਿੱਕੀ ਮਾਨ ਇੰਸਟਾ ਆਈਡੀ।
ਵਿੱਕੀ ਦੀ, ਵਿੱਕੀ ਦਾ ਮੋਟਰਸਾਈਕਲ। ਇੱਧਰ ਨੂੰ ਚੱਲ।
ਮਾੜਾ ਜਿਹਾ।
ਕਿੱਧਰ ਜਾਣਾ?
ਖੜਾ ਇੱਥੇ ਆਪਣਾ।
ਕਿੱਥੇ ਗਿਆ? ਮੁੰਡਾ ਕਹਿੰਦੇ ਪੈਸੇ ਕਢਾ ਕੇ ਆ ਰਿਹਾ, ਕਹਿੰਦੇ ਮੁੰਡਾ ਪੈਸੇ ਕਢਾ ਕੇ ਆ ਰਿਹਾ।
ਹਾਂ, ਹੋਰ ਮੋਟਰਸਾਈਕਲ ਆਪਣੇ ਤਾਂ ਬਹੁਤ ਏਦਾਂ ਸੇਮ ਹੀ ਆ।
ATM card, ਪੈਸੇ ਕਢਾ ਕੇ ਆਇਆ। ਟੈਟੂ ਹੋ ਰਿਹਾ ਹੈ ਜੀ। ਕਿੰਨਾ ਕੁ ਰਹਿ ਗਿਆ?
ਅਜੇ ਤਾਂ ਅੱਧਾ ਵੀ ਨਹੀਂ ਹੋਇਆ।
ਅਜੇ ਸ਼ੇਰ ਦਾ ਮੂੰਹ ਹੀ ਨਹੀਂ ਹੋਇਆ ਕੰਪਲੀਟ। ਐ ਸੁੱਖ ਬਾਊ ਜੀ, ਕਿੰਨਾ ਟਾਈਮ ਲੱਗੂ ਹਜੇ ਹੋਰ ਇਹਦੇ?
ਭਾਈ, ਹਲੇ ਲੱਗ ਹੀ ਜਾਣਾ ਆਲਮੋਸਟ 2 ਤੋਂ 3 ਘੰਟੇ।
8 ਵੱਜੂ।
ਪਰ ਹਾਂ, ਚੀਜ਼ ਦੇਖ ਲਓ ਨਾ, ਆਪਾਂ ਜਾਨ ਪਾ ਕੇ ਭੇਜਾਂਗੇ ਪੂਰੀ।
ਅੱਜ ਜਾਨ ਪਾਉਣੀ ਸ਼ੇਰ 'ਚ। ਘਰੇ ਜਾ ਕੇ ਇਹਨੇ ਸਾਲੇ ਨੇ ਕੱਢ ਦੇਣੀ ਜਾਨ।
ਚੱਲੀ ਜਾਂਦਾ ਫਿਰ।
ਲੰਬੜਾ, ਕਿੰਨੇ ਸਬਸਕ੍ਰਾਈਬਰ ਆ YouTube ਤੇ?
ਆਪਣੇ ਅੱਜ ਹੋ ਗਏ ਯਾਰ ਲਗਭਗ 16 ਹੋ ਹੀ ਗਏ ਆ।
ਯਾਰ
ਤੇ ਪਹਿਲੇ ਬਲੌਗ ਨੂੰ ਬਹੁਤ ਪਿਆਰ ਦਿੱਤਾ, ਅੱਜ ਉੱਤੇ ਐਡ ਵੀ ਲੱਗ ਗਈ ਆ।
ਪਹਿਲਾਂ ਕਹਿ ਕੇ ਦਿਖਾ ਸਬਸਕ੍ਰਾਈਬ।
ਸਬਸਕ੍ਰਾਈਬ।
ਹੈਂ?
ਸਬਸਕ੍ਰਾਈਬ।
ਕੀ?
ਸਬਸਕ੍ਰਾਈਬ।
ਸਬਸਕ੍ਰਾਈਬ ਹੁੰਦਾ।
ਸਬਸਕ੍ਰਾਈਬ।
ਭੈਣ ਯਾਰ, ਕਹਿਣਾ ਤੈਨੂੰ ਆਉਂਦਾ ਨਹੀਂ ਵਲੌਗ ਤੇ।
ਤੇ ਬਹੁਤ ਪਿਆਰ ਦਿੱਤਾ ਆਪਣੇ ਪਹਿਲੇ ਬਲੌਗ ਨੂੰ, ਤੇ ਅੱਜ ਉੱਤੇ ਐਡ ਲੱਗ ਗਈ ਆ। ਇਹ ਸੁੱਖ ਬਾਊ ਜੀ ਲੱਗੇ ਹੋਏ ਆ, ਸੁੱਖ ਰਤੀਆ, ਇੱਕ ਸੁੱਖ ਰਤੀਆ, ਇਹ ਇਕੱਲਾ ਸੁੱਖ ਆ। ਲੈ ਪਾ ਦੇ ਸਨੈਪ ਮੋਟਿਆ। ਬਰਗਰ ਦੀ ਸੇਵਾ ਹੋ ਗਈ, ਬਰਗਰ ਦੀ ਸੇਵਾ ਹੈ। ਟੈਟੂ ਚੱਲਣ ਦਿਆ ਵਾ। ਦੀਪੂ ਕਿੱਦਾਂ? ਹੋਰ ਬਾਬੇ, ਬਲੌਗ ਦੀ ਕਰਦੇ ਆਪਾਂ ਇੱਥੇ ਹੀ ਐਂਡ, ਤੇ ਟੈਟੂ ਚੱਲੀ ਜਾਂਦਾ ਇਹਦਾ। ਤੇ ਨਵੇਂ ਬਲੌਗ ਦੇ ਨਾਲ ਮਿਲਦੇ ਆ ਅਗਲੇ ਜੇ ਵਧੀਆ ਕੰਟੈਂਟ ਦੇ ਨਾਲ। ਤੇ ਨਵੀਂ ਵੀਡੀਓ ਆਊਗੀ ਹੁਣ ਆਪਣੀ ਜਲਦ।
ਸਾਲਾ ਅਜੇ ਪੂਰਾ ਤਾਂ ਹੋਣ ਦੇ।
ਪੂਰੇ ਵਾਲੀ ਯਾਰ ਨਹੀਂ ਦਿਖਾਉਣੀ ਹੋਊਗੀ। ਅਸੀਂ ਹੁਣ ਤੇਰੇ ਕਰਕੇ ਬੈਠੇ ਥੋੜੀ ਰਹਿਣਾ, ਏਦਾਂ ਕਹੀ ਜਾਵੇ। ਤੇ ਮਿਲਦੇ ਨਵੇਂ ਬਲੌਗ ਦੇ ਨਾਲ ਬਾਬਿਓ, ਛੇਤੀ
ਆ ਬੰਦ ਕਰ,
ਉਹ ਵਿੱਕੀ ਓਏ, ਆ ਬੰਦ ਕਰ ਦੇ।
ਮਿਲਦੇ ਆ।
ਮੁੰਡੇ ਸਿਰ ਨੀ ਝੁਕਾਉਂਦੇ, ਮਰਨਾ ਮਨਜ਼ੂਰ ਆ। ਬੰਦਾ ਮਾਰਨੇ ਦਾ ਕੰਮ ਸਾਡਾ ਦਸਤੂਰ ਆ। ਗੱਲ ਕਰਦਾ ਆ ਪੂਰੀ ਜਿਹੜੀ ਕਹਿ ਦਵਾਂ ਪਹਿਲੀ, ਕੰਮ ਹੌਲੀ ਹੌਲੀ ਕਰਾਂ ਕਰ ਦਾਣਾ ਅਣਗਹਿਲੀ। ਮੁੰਡਾ ਪੱਟਿਆ ਰਕਾਨੇ ਤੇਰੀ ਨੋਜ਼ ਪੈਨ ਦਾ, ਤੇਰਾ ਝੂਟੇ ਖਾਂਦਾ ਲੱਕ ਮੇਰਾ ਸੀਨਾ ਬੰਨਦਾ। ਹੁਣ ਦੇ ਦੇ ਤੂੰ ਜਵਾਬ, ਬਹੁਤਾ ਨੀ ਮੈਂ ਬੋਲਦਾ ਨੀ, ਮੈਂ ਪੇਂਡੂ ਜਿਹਾ ਮੁੰਡਾ ਕੋਲੇ।